ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਇੱਧਰ ਕੀ ਹੁੰਦੇ ਵਾ? ਮੁੱਛਾਂ ਸੈੱਟ।
ਹਾਂ, ਇਹ ਬਹੁਤ ਟਾਈਮ ਕੰਜ਼ਿਊਮਿੰਗ ਕੰਮ ਹੈਗਾ। ਹਾਂ, ਇਹ ਸੈੱਟ ਹੋ ਜਾਵੇ ਸਾਰੀ ਦਿਹਾੜੀ ਬੰਨੇ।
ਹਾਂ, ਫਿਰ ਨਹੀਂ ਟਾਈਮ ਲੱਗਦਾ। ਤੇ ਆਪਾਂ ਟਾਈਮ ਦੱਸਦੇ ਆ, ਟਾਈਮ ਹੋ ਗਿਆ ਵਾ, 7 ਵੱਜ ਗਏ ਆ ਤੇ ਅਰਲੀ ਮਾਰਨਿੰਗ ਆਪਾਂ ਉੱਠੇ ਆ, ਆਪਾਂ ਚੱਲੇ ਆ। ਕੋਈ ਐਮਰਜੈਂਸੀ ਪੈ ਗਈ ਸੀ। ਤੇ ਬਾਰਿਸ਼ ਤੁਸੀਂ ਮੰਨੋਗੇ ਇੰਨੀ ਜ਼ਿਆਦਾ ਤੇਜ਼ ਹੁੰਦੀ ਆ ਨਾ, ਤੇ ਬਾਰਿਸ਼ ਨੂੰ ਵੇਖ ਕੇ ਡਰ ਵੀ ਲੱਗਣ ਦਿਆ ਵਾ।
ਚਲੇ ਜਾਈਏ।
ਕਿ ਚਲੇ ਜਾਈਏ, ਜਾਣਾ ਹੀ ਠੀਕ ਆ। ਰਾਤ ਦੀ
ਇੱਥੇ ਤੇ ਉਹ ਕੰਮ ਹੀ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਹੂੰ।
ਸਹੀ ਆ। ਰਾਤ ਦੀ ਨਹੀਂ, ਰਾਤ ਦੀ ਤੇ ਕੱਲ ਪਹਿਲਾਂ ਮਾਰਨਿੰਗ ਤੋਂ ਇੰਨੀ ਤੇਜ਼ ਬਾਰਿਸ਼ ਹੋਣ ਲੱਗ ਪਈ, ਬਹੁਤ ਹੀ ਜ਼ਿਆਦਾ ਤੇਜ਼।
ਕੱਲ ਦੀ ਸਵੇਰ ਦੀ।
ਫਿਰ ਥੋੜੀ ਦੇਰ ਬੰਦ ਹੋਈ ਸ਼ਾਮ ਕੁ ਨੂੰ, ਫਿਰ ਜਦੋਂ 7:30 ਵਜੇ ਦਾ ਟਾਈਮ ਹੋ ਗਿਆ ਨਾ, ਉਦੋਂ ਇੰਨੀ ਜ਼ਿਆਦਾ ਤੇਜ਼ ਸਾਰੀ ਰਾਤ ਬਾਰਿਸ਼ ਹੁੰਦੀ ਰਹੀ ਆ। ਤੇ ਮਤਲਬ ਇੰਨੇ ਜ਼ਿਆਦਾ ਬੱਦਲ ਗਰਜਣ ਦੇ ਸੀਗੇ, ਇੰਨੇ ਜ਼ਿਆਦਾ, ਰਾਤ ਨੂੰ ਡਰ ਲੱਗਣ ਲੱਗ ਪਿਆ, ਇੰਨੀ ਕੁ ਜ਼ਿਆਦਾ ਕੀ ਕਹਿੰਦੇ ਆ ਬਾਰਿਸ਼ ਹੋਣ ਦੀ। ਮੈਂ ਤੁਹਾਨੂੰ ਵਿਖਾਨੀ ਆ ਸਾਰਾ ਥੋੜਾ ਜਿਹਾ ਬਾਹਰ ਜਾ ਕੇ ਵਿਊ ਕਿ ਬਾਰਿਸ਼ ਕਿੰਨੀ ਜ਼ਿਆਦਾ ਹੋਣ ਦੀ ਆ।
ਮੈਡਮ ਸਾਈਡ ਪਲੀਜ਼।
ਰੂਮ ਦੇ ਵਿੱਚ ਵੀ ਨਾ ਪਾਣੀ ਆ ਗਿਆ ਵਾ। ਆਹ ਵੇਖੋ, ਮਤਲਬ ਕਿ ਇਹ ਹਜੇ ਘੱਟ ਆ। ਉੱਪਰ ਕਲਾਊਡਸ ਵੇਖੋ। ਬਟ ਇੱਥੇ ਤੇ ਹੈਗਾ ਨਾ, ਬੱਦਲ ਇੱਕਦਮ ਥੱਲੇ ਆਉਂਦੇ, ਜਿੰਨੇ ਵੀ ਬੱਦਲ ਆਉਂਦੇ ਫਿਰ ਉਹ ਵਰ ਜਾਂਦੇ ਆ। ਤੇ ਹਵਾ ਇੰਨੀ ਜ਼ਿਆਦਾ ਠੰਡੀ ਆ ਨਾ।
ਰਾਤੀ ਬੱਦਲ ਇੰਨੀ ਤੇਜ਼ ਗਰਜਿਆ, ਮੈਂ ਸਮਝਿਆ ਕਿ ਬੱਦਲ ਫਟ ਗਿਆ।
ਬਸ ਸਹੀ ਆ। ਆਵਾਜ਼ ਤੇ ਇਸ ਤਰ੍ਹਾਂ ਦੀ ਆਈ ਸੀਗੀ, ਬਹੁਤ ਹੀ ਤੇਜ਼ ਬਾਰਿਸ਼ ਆ। ਤੇ ਹਾਂ, ਪਹਾੜਾਂ 'ਚ ਆਉਣ ਦੇ ਚਾਹਵਾਨ ਹੈਗੇ ਸਾਡੇ ਵਾਂਗ, ਉਹ ਅਗਸਤ ਦੇ ਲਾਸਟ ਜੇ ਨਾ ਆਉਣ ਅਗਸਤ ਦੇ।
ਨਹੀਂ, ਬਾਰਿਸ਼ਾਂ ਦੇਖ ਕੇ ਆਉਣ।
ਬਾਰਿਸ਼ਾਂ ਦੇਖ ਕੇ ਆਉਣ ਤੇ ਹਾਂ, ਪਰ ਆਪਾਂ ਜਦੋਂ ਫਸਟ ਵੀਕ ਆਏ ਸੀ ਉਦੋਂ ਠੀਕ ਸੀਗਾ। ਤੇ ਬਟ ਹੁਣ ਤੇ ਬਹੁਤ ਹੀ ਜ਼ਿਆਦਾ ਬਾਰਿਸ਼ ਹੁੰਦੀ ਆ। ਬਾਰਿਸ਼ ਦਾ ਵਗੈਰਾ ਦੇਖ ਕੇ ਆਓ, ਕੋਈ ਅਲਰਟ ਤੇ ਨਹੀਂ ਹੈਗਾ। ਬਟ ਜਦੋਂ ਆਪਾਂ ਦੇਖਿਆ ਸੀਗਾ ਉਦੋਂ ਕੁਛ ਵੀ ਨਹੀਂ, ਸਾਰਾ ਕੁਝ ਸਾਫ਼ ਸੀਗਾ। ਇਹ ਹੁਣ ਅੱਗੇ ਅਲਰਟ ਆ, ਪਰ ਉਦੋਂ ਇਹੋ ਹੀ ਦੱਸ ਰਹੇ ਸੀਗੇ ਕਿ ਨਹੀਂ, ਕੁਛ ਵੀ ਨਹੀਂ ਆ, ਸਾਰਾ ਕੁਛ ਆਲਰਾਈਟ ਆ, ਸਭ ਵਧੀਆ।
ਹੁਣ ਅੱਗੇ ਅਲਰਟ ਹੀ ਅਲਰਟ ਆ।
ਆਪਾਂ ਪੁੱਛ ਕੇ ਕਾਲ ਕਰਕੇ ਆਏ ਸੀਗੇ। ਬਟ ਬਾਰਿਸ਼ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ, ਜਿਹੜੇ ਟੈਰਿਸ ਤੇ ਆਪਾਂ ਬੈਠਦੇ ਆ, ਉਹ ਟੈਰਿਸ ਇੰਨਾ ਜ਼ਿਆਦਾ ਹੋਇਆ ਪਿਆ ਵਾ ਨਾ। ਬਸ ਹੁਣ ਇਹ ਆ ਕਿ ਫਟਾਫਟ ਚਾਹ ਪੀਏ ਤੇ ਨਿਕਲੀਏ।
ਉਹ ਮਾਨ ਸਾਹਿਬ।
ਕਾਕਾ ਵਿਚਾਰਾ ਸੁੱਤਾ ਪਿਆ। ਇੰਨੀ ਮਾਰਨਿੰਗ ਇਹਨੂੰ ਉਠਾਉਣਾ ਅਰਲੀ ਮਾਰਨਿੰਗ, ਕੱਲ ਸਵੇਰੇ ਸਕੂਲ ਵੀ ਇਹਨੇ ਅਰਲੀ ਮਾਰਨਿੰਗ ਹੀ ਜਾਣਾ ਵਾ। ਤੇ ਪੈਕਿੰਗ ਵਗੈਰਾ ਸਾਰੀ ਸਾਡੀ ਆਲਮੋਸਟ ਹੋ ਚੁੱਕੀ ਆ। ਤੁਹਾਨੂੰ ਮੈਂ ਰੂਮ ਦੀ ਸੀਨਰੀਜ਼ ਵਿਖਾਨੀ ਆ।
ਆਪਾਂ ਘਰ ਹੀ ਜਾਣਾ, ਇੰਨਾ ਪਰਫਿਊਮ ਕਿਉਂ ਲਗਾਉਂਦੇ ਹੋ? ਕੁਛ ਕਹਿਣਾ ਚਾਹੋਗੇ ਕਿ ਨਹੀਂ?
Thank you. ਚਲੋ ਜੀ, ਆਪਾਂ ਰੈਡੀ ਹਾਂ ਹੁਣ ਆਪਾਂ।
<laughs> ਆਪਾਂ ਰੈਡੀ ਆ ਹੁਣ ਘਰ ਜਾਣ ਵਾਸਤੇ। ਜਿੱਥੇ ਵੀ ਚੱਲ ਜਾਈਏ, ਇੱਕ ਦੋ ਤਿੰਨ, 2-3 ਦਿਨ ਲੱਗ ਜਾਂਦੇ ਆ, ਬਟ ਫਿਰ ਕੀ ਕਹਿੰਦੇ ਆ, ਉਹ ਕਹਿੰਦੇ ਨਾ ਇੱਕ ਹੋਮ ਸਵੀਟ ਹੋਮ। ਹੁਣ ਆਪਾਂ ਘਰ ਚੱਲੇ ਆ, ਘਰ ਜਾ ਕੇ ਰੈਸਟ ਕਰਾਂਗੇ ਤੇ ਫਿਰ ਕੱਲ ਨੂੰ ਫਿਰ ਔਨ ਡਿਊਟੀ, ਸ਼ੂਟਿੰਗ, ਸਕੂਲ। ਕੱਲ ਫਿਰ ਮੈਨੂੰ 5 ਵਜੇ ਉੱਠਣਾ ਪੈਣਾ ਵਾ। ਤੇ ਹੁਣ ਜਦੋਂ ਆਪਾਂ ਬਾਹਰ ਨਿਕਲਦੇ ਹਾਂ, ਉਦੋਂ ਵੀ ਤੁਹਾਨੂੰ ਵਿਊ ਵਿਖਾਉਂਦੇ ਆ। ਤੇ ਜਿਹੜੇ ਸਾਡੇ ਨਾਲ ਆਏ ਸੀਗੇ ਸਾਡੇ ਫਰੈਂਡਸ, ਉਹ ਵੀ ਉੱਠ ਚੁੱਕੇ ਨੇ। ਤੇ ਬਸ ਹੁਣ ਵੇਟ ਹੁੰਦੀ ਹੈ ਚਾਹ ਦੀ। ਚਾਹ ਤੋਂ ਬਾਅਦ ਆਪਾਂ ਇੱਥੋਂ ਨਿਕਲ ਜਾਵਾਂਗੇ, ਮੂਵ ਹੋ ਜਾਵਾਂਗੇ ਜਲਦੀ ਤੋਂ ਜਲਦੀ ਜਿੰਨਾ ਹੋ ਸਕੇ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੁੰਦੀ। ਬਾਰਿਸ਼ ਕਰਕੇ ਆਪਾਂ ਇੱਥੋਂ ਛੇਤੀ ਨਿਕਲਦੇ ਹਾਂ। ਚਲੋ ਜੀ, ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਕਾਸ਼ਵੀ ਨੂੰ ਉਠਾਉਣ ਦੀ ਬੜੀ ਟਰਾਈ ਕਰ ਰਹੀ ਹਾਂ, ਬਟ ਵਿਚਾਰੀ ਉੱਠ ਨਹੀਂ ਰਹੀ, ਕਿਉਂਕਿ ਹਨਾ ਠੰਡ ਹੁੰਦੀ ਆ, ਨਿੱਘੇ ਹੋ ਕੇ ਬੰਦਾ ਸੁੱਤਾ ਹੁੰਦਾ ਵਾ ਤੇ ਉੱਠਣ ਦਾ ਜੀ ਨਹੀਂ ਕਰਦਾ। ਤੇ ਅਮਲਾ ਬੂਬਾ ਸੁੱਤਾ ਹੈ। ਕਾਸ਼ੀ, ਉੱਠ ਜਾ ਮੇਰਾ ਸੋਨੂ, ਰਾਧੇ ਰਾਧੇ ਕ੍ਰਿਸ਼ਨੂ। नहीं उठा? चलें घर अब, बैक टू होम। बारिश देख कितनी हो रही है बाहर, बादल गरज रहे हैं जोर जोर से, डेंजर है ना फिर ऐसे तो। चलें? ਉੱਠ ਨਹੀਂ ਰਹੀ। ਤੇ ਉੱਧਰ ਸਾਡੀ ਚਾਹ ਤੇ ਉਹਨਾਂ ਦੀ ਬੇਟੀ ਬਹੁਤ ਰੋ ਰਹੀ ਆ, ਤੰਗ ਕਰਦੀ। ਛੋਟੇ ਬੱਚਿਆਂ ਨਾਲ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਨਾ ਆਉਣਾ, ਸਾਰਾ ਕੁਝ ਟੈਕਲ ਕਰਨਾ, ਤੇ ਕਿਸੇ ਕੋਲ ਜਾ ਵੀ ਨਹੀਂ ਰਹੀ, ਛੋਟੀ ਆ ਹਜੇ। ਤੇ ਬੱਦਲ ਫੇਰ ਇੱਕਦਮ ਸਾਰੇ ਥੱਲੇ ਆ ਗਏ ਆ, ਤੇ ਉਹ ਜਿੰਨੇ ਵੀ ਬੱਦਲ ਥੱਲੇ ਆ ਜਾਂਦੇ ਇੱਕਦਮ ਨਾ, ਕੀ ਕਹਿੰਦੇ, ਬਾਰਿਸ਼ ਹੋਣ ਲੱਗ ਪੈਂਦੀ ਆ ਉਦੋਂ ਹੀ। ਹਾਏ ਰੱਬਾ, ਬਾਰਿਸ਼ ਬੰਦ ਕਰਾ ਦੇ।
ਨਹੀਂ, 5-7 ਮਿੰਟ ਦੀ ਗੱਲ ਆ।
ਹਾਂ, ਨਿਕਲ ਜਾਣਾ। ਥੋੜਾ ਜ਼ੂਮ ਕਰੋ।
ਪਾਈ ਆ।
ਯਾਰ ਇੱਕ, ਓ ਮਾਈ ਗॉड।